ਵਿਚਾਰ ਜਦੋਂ ਸਾਂਝੇ ਕੀਤੇ ਜਾਂਦੇ ਆ ਤੇ ਵਿਚਾਰਾਂ ਦੇ ਵਿੱਚ ਵਾਧਾ ਹੁੰਦਾ ਹੈ, ਤੇ ਨਾਲ ਦੀ ਨਾਲ ਕਈ ਵਾਰੀ ਦਿਮਾਗ ਦੇ ਵਿੱਚ ਇਹ ਵੀ ਆਉਂਦੀ ਹੈ ਗੱਲ ਕਿ ਜੇਕਰ ਆਪਾਂ ਸੜਕ ਤੇ ਜਾਂਦੇ ਹਾਂ, ਰੋਡ ਤੇ ਜਾਂਦੇ ਹਾਂ, ਤੇ ਜੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦੀ ਹੈ ਤੇ ਆਪਾਂ ਆਪਣੀ ਮੰਜ਼ਿਲ ਤੱਕ ਪਹੁੰਚਣ ਲਈ ਦੇਰ ਕਰ ਦਿੰਦੇ ਆ, ਦੇਰ ਹੋ ਜਾਂਦੀ ਹੈ। ਲੇਕਿਨ ਜੇ ਟ੍ਰੈਫਿਕ ਘੱਟ ਹੋਵੇ ਸੜਕ ਦੇ ਉੱਤੇ ਤਾਂ ਆਪਾਂ ਜਲਦੀ ਹੀ ਟਾਈਮ ਨਾਲ ਸਮੇਂ ਸਿਰ ਆਪਣੀ ਮੰਜ਼ਿਲ ਤੇ ਪਹੁੰਚ ਜਾਵਾਂਗੇ। ਐਨ ਇਸੇ ਤਰ੍ਹਾਂ ਜੇਕਰ ਦਿਮਾਗ ਦੇ ਵਿੱਚ ਵਿਚਾਰਾਂ ਦੀ ਟ੍ਰੈਫਿਕ ਘੱਟ, ਜਿੰਨੀ ਘੱਟ ਹੋਵੇਗੀ, ਓਨਾ ਹੀ ਅਸੀਂ ਆਪਣੀ ਮੰਜ਼ਿਲ ਦੇ ਨੇੜੇ ਹੋ ਜਾਵਾਂਗੇ। ਘੱਟ ਕਿਹੜੇ ਵਿਚਾਰ ਆ ਮਨ ਦੇ ਵਿੱਚ, ਜਿਹੜੇ ਵਿਚਾਰ ਆ, ਕਿਹਨਾਂ ਵਿਚਾਰਾਂ ਦੀ ਟ੍ਰੈਫਿਕ ਘੱਟ ਕਰਨੀ ਹੈ, ਉਹ ਇਹ ਸੋਚਣ ਦੀ ਗੱਲ ਹੈ। ਚੰਗੇ ਵਿਚਾਰਾਂ ਦੀ ਟ੍ਰੈਫਿਕ ਜਿੰਨੀ ਵੀ ਹੋ ਜਾਵੇ, ਜਿੰਨੀ ਵੀ ਵੱਧ ਸਕੇ ਦਿਮਾਗ ਦੇ ਵਿੱਚ ਹੋਣੀ ਚਾਹੀਦੀ ਹੈ, ਸੋਚ ਦੇ ਵਿੱਚ ਹੋਣੀ ਚਾਹੀਦੀ ਹੈ, ਮਨ ਦੇ ਵਿੱਚ ਹੋਣੀ ਚਾਹੀਦੀ ਹੈ। ਲੇਕਿਨ ਨਕਾਰਾਤਮਕ ਵਿਚਾਰ ਜਿਹੜੇ ਹੁੰਦੇ ਆ, ਉਹ ਇੱਕ ਕਿਸਮ ਦੀਆਂ ਥਾਂ-ਥਾਂ ਲੱਗੀਆਂ ਹੋਈਆਂ ਟ੍ਰੈਫਿਕ ਲਾਈਟਾਂ ਦਾ ਕੰਮ ਕਰਦੇ ਆ। ਹਰ ਟ੍ਰੈਫਿਕ ਲਾਈਟ ਜੇ ਲਾਲ ਨਜ਼ਰ ਆ ਜਾਵੇਗੀ, ਰੈੱਡ ਹੋਵੇਗੀ, ਤਾਂ ਆਪਾਂ ਨੂੰ ਪਹੁੰਚਣ ਦੇ ਵਿੱਚ ਦੇਰੀ ਹੋ ਜਾਂਦੀ ਹੈ। ਤੇ ਜਿਹੜੇ ਨਕਾਰਾਤਮਕ ਵਿਚਾਰ ਆ, ਉਹ ਇੱਕ ਕਿਸਮ ਦੇ ਨਾਲ ਸੜਕ ਤੇ ਲੱਗੀਆਂ ਥਾਂ-ਥਾਂ ਟ੍ਰੈਫਿਕ ਲਾਈਟਾਂ ਦਾ ਹੀ ਕੰਮ ਕਰਦੇ ਆ। ਤੇ ਮਨ ਦੇ ਵਿਚਾਰ ਜਿਹੜੇ ਆ, ਜਿੰਨੀ ਟ੍ਰੈਫਿਕ ਘੱਟ ਕਰਨ ਲਈ ਕੁਝ ਨੁਕਤੇ ਬਹੁਤ ਜ਼ਰੂਰੀ ਹੈ ਜਿਹੜੇ ਆਪਸ ਵਿੱਚ ਹੀ ਆਪਾਂ ਵਿਚਾਰ ਕਰਦੇ ਰਹਿੰਦੇ ਆ। ਪਹਿਲੀ ਗੱਲ ਤਾਂ ਮੈਨੂੰ ਹਮੇਸ਼ਾ ਇਹ ਮਹਿਸੂਸ ਹੁੰਦੀ ਹੈ ਕਿ ਮਨ ਨੂੰ ਤੜਫਾ ਲੱਗਦਾ, ਮਨ ਭਟਕਦਾ ਆ, ਮਨ ਦੁਖੀ ਹੁੰਦਾ, ਮਨ ਉਚਾਟ ਹੁੰਦਾ ਹੈ। ਕਦੋਂ? ਜਦੋਂ ਕਿਸੇ ਤੋਂ ਉਮੀਦ ਰੱਖੀ ਹੁੰਦੀ ਹੈ ਤੇ ਉਹ ਉਮੀਦ ਦੇ ਉੱਤੇ ਖਰਾ ਨਹੀਂ ਉਤਰਦਾ, ਜਾਂ ਉਮੀਦ ਬਹੁਤ ਹੁੰਦੀ ਹੈ ਤੇ ਉਹ ਖੜੇ ਪੈਰ ਥਾਂ ਖੜੇ ਮੁੱਕਰ ਜਾਂਦੇ ਆ, ਤੇ ਬਸ ਉੱਥੇ ਆ ਕੇ ਫਿਰ ਮਨ ਜਿਹੜਾ ਆ, ਉਹਦੇ ਵਿੱਚ ਜਿਹੜੇ ਵਿਚਾਰ ਆ ਉਹ ਨਕਾਰਾਤਮਕ ਹੋ ਜਾਂਦੇ ਨੇ, ਭਾਵ ਕਿ ਮਨ ਦੇ ਵਿੱਚ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਜਾਂਦੀ ਹੈ। ਦੂਜੀ ਗੱਲ ਕਦੇ-ਕਦੇ ਦਿਮਾਗ ਦੇ ਵਿੱਚ ਆਉਂਦੀ ਹੈ ਕਿ ਆਪਣੀ ਜਾਂ ਆਪਣੇ ਪਰਿਵਾਰ ਦੀ, ਆਪਣੇ ਕੰਮਕਾਰ ਦੀ, ਆਪਣੀ ਸੂਝ-ਬੂਝ, ਅਕਲ ਦੀ, ਆਪਣੇ ਬੱਚਿਆਂ ਦੀ ਕਦੇ ਵੀ ਕਿਸੇ ਦੇ ਨਾਲ ਤੁਲਨਾ ਨਹੀਂ ਕਰਨੀ ਚਾਹੀਦੀ। ਜਦੋਂ ਅਸੀਂ ਤੁਲਨਾ ਕਰਦੇ ਹਾਂ, ਕੰਪੇਅਰ ਕਰਦੇ ਹਾਂ, ਜੇ ਕਿਤੇ ਕੰਪੇਅਰ ਕਰਦੇ ਹਾਂ ਊਣਤਾਈ ਨਜ਼ਰ ਆ ਜਾਂਦੀ ਹੈ, ਮਨ ਫੇਰ ਦੁਖੀ, ਮਨ ਫੇਰ ਉਚਾਟ, ਮਨ ਫੇਰ ਉਦਾਸ, ਮਨ ਫੇਰ ਭਟਕਣ ਲੱਗ ਪੈਂਦਾ ਤੇ ਮਨ ਦੇ ਵਿੱਚ ਵਿਚਾਰਾਂ ਦੀ ਟ੍ਰੈਫਿਕ ਵੱਧ ਜਾਂਦੀ ਹੈ। ਗੱਲ ਕਰਦੇ ਕਰਦੇ ਦਿਮਾਗ ਦੇ ਵਿੱਚ ਇਹ ਵੀ ਆ ਗਿਆ ਕਿ ਜਦੋਂ ਆਪਾਂ ਫਿਊਚਰ ਦੀ ਚਿੰਤਾ ਕਰਦੇ ਹਾਂ, ਫਿਕਰ ਕਰਦੇ ਹਾਂ ਕਿ ਆਉਣ ਵਾਲੇ ਵਰਿਆਂ ਦੇ ਵਿੱਚ ਕੀ ਹੋਵੇਗਾ, ਜੇ ਆਪਾਂ ਸੋਚੀਏ ਕਿ ਅੱਜ ਤੋਂ 4 ਵਰੇ ਪਹਿਲਾਂ 2021 ਦੇ ਵਿੱਚ 2025 ਦੇ ਬਾਰੇ ਆਪਾਂ ਹੋ ਸਕਦਾ ਕਿ ਬਹੁਤ ਚਿੰਤਤ ਹੋਵਾਂਗੇ, ਬਹੁਤ ਫਿਕਰ ਕਰ ਰਹੇ ਹੋਵਾਂਗੇ ਕਿ 4 ਸਾਲਾਂ ਤੱਕ ਐਦਾਂ ਹੋ ਜਾਏਗੀ, ਜੇ ਕੰਮ ਘਟ ਗਿਆ ਜਾਂ ਐਦਾਂ ਹੋ ਗਈ। ਕੀ 2021 ਜਾਂ 2022 ਦੇ ਵਿੱਚ ਜਿਨ੍ਹਾਂ ਗੱਲਾਂ ਦੀ ਚਿੰਤਾ ਕਰਦੇ ਸੀ ਫਿਊਚਰ ਦੀ, ਕੀ ਉਹ ਘਟਨਾ ਘਟੀਆਂ ਆ ਜਾਂ ਬਿਲਕੁਲ ਉਹਦੇ ਉਲਟ ਹੋਇਆ? ਜੇ 2021 ਜਾਂ 2022 ਜਾਂ 23 24 ਦੇ ਵਿੱਚ ਸੋਚਿਆ ਸੀ, ਲੇਕਿਨ ਉਹ ਤਾਂ ਕੁਝ ਹੋਇਆ ਹੀ ਨਹੀਂ ਜਿਨ੍ਹਾਂ ਗੱਲਾਂ ਦੀ ਚਿੰਤਾ ਕਰਦੇ ਸੀ, ਤੇ ਜਿਹੜੀਆਂ ਗੱਲਾਂ ਦੀ ਚਿੰਤਾ 2025 ਚ ਅਸੀਂ ਕਰ ਰਹੇ ਹਾਂ ਕਿ 2026 ਜਾਂ 2027 28 ਦੇ ਵਿੱਚ ਆ ਹੋ ਜਾਵੇਗਾ, ਕੀ ਉਹ ਹੋਵੇਗਾ ਜਾਂ ਨਾ ਹੋਵੇਗਾ? ਚਿੰਤਾ ਤਾ ਕੀ ਕੀਜੀਏ ਜੋ ਅਨਹੋਣੀ ਹੋਏ। ਹੁਣ ਅਨਹੋਣੀ ਤਾਂ ਕੋਈ ਵੀ ਸੰਸਾਰ ਦੇ ਉੱਤੇ ਹੋ ਹੀ ਨਹੀਂ ਰਹੀ। ਬੇਸ਼ੱਕ ਆਪਾਂ ਵਰਤ ਲੈਂਦੇ ਹਾਂ ਅਨਹੋਣੀ ਹੋ ਗਈ। ਗੁਰੂ ਮਹਾਰਾਜ ਕਹਿੰਦੇ ਅਨਹੋਣੀ ਹੈ ਹੀ ਨਹੀਂ, ਸਭ ਹੋਣੀਆਂ ਹੀ ਆ, ਕੋਈ ਵੀ ਅਨਹੋਣੀ ਨਹੀਂ ਹੈ। ਤੇ ਫਿਰ ਚਿੰਤਾ ਕਾਹਦੀ?
ਅੱਜ ਜ਼ਰੂਰ ਆਪਾਂ ਆਪਣੇ ਦੇ ਕੋਲੋਂ ਇੱਕ ਸਵਾਲ ਪੁੱਛਣਾ ਹੈ ਕਿ ਪਿਛਲੇ 5-7 ਸਾਲ ਜਿਹੜੀ ਹੈ, ਜੇਕਰ ਆਪਾਂ ਕਿਸੇ ਚਿੰਤਾ ਵਿੱਚ ਡੁੱਬੇ ਹੋਏ ਸੀ ਫਿਊਚਰ ਨੂੰ ਲੈ ਕੇ, ਕੀ ਜਿਹਦੇ ਬਾਰੇ ਬਹੁਤ ਜ਼ਿਆਦਾ ਚਿੰਤਾ ਕੀਤੀ ਜਾ ਰਹੀ ਸੀ, ਜਿਸ ਤਰੀਕੇ ਦੇ ਨਾਲ ਤੁਸੀਂ ਸੋਚਦੇ ਸੀ ਕਿ ਉਹ ਘਟਨਾਵਾਂ ਉਦਾਂ ਹੀ ਵਾਪਰੀਆਂ ਜਿਹਦੇ ਬਾਰੇ ਚਿੰਤਾ ਕਰ ਰਹੇ ਸੀਗੇ? ਜੇ ਨਹੀਂ ਵਾਪਰੀਆਂ ਤਾਂ ਆਉਣ ਵਾਲਾ ਸਮਾਂ ਵੀ ਇਦਾਂ ਹੀ ਹੋਣਾ। ਤੇ ਅੱਜ ਫਿਰ ਆਪਾਂ ਚਿੰਤਾ ਕਾਹਤੇ ਕਰੀਏ ਫਿਊਚਰ ਦੀ? ਕਿਉਂ ਫਿਕਰ ਕਰੀਏ, ਕਿਉਂ ਵਰੀ ਆਪਾਂ ਕਰਦੇ ਹਾਂ ਜੀ? ਚਿੰਤਾ ਚਿਖਾ ਦੇ ਸਮਾਨ ਹੈ ਜੀ, ਜੇ ਟਿੱਪੀ ਨੂੰ ਅਧਕ ਬਣਾ ਦੇਵੇ ਤਾਂ ਚਿਖਾ ਬਣ ਜਾਂਦੀ ਹੈ।